ਦੋਸਤੋ, ਰਿਜ਼ਲਟ ਕਰੋ ਜੀ ਚੈੱਕ ਤੁਸੀਂ। ਐਲ ਫੋਰ ਐਲ ਫਾਈਵ ਦੇ ਵਿੱਚ ਉਹ ਵੀਰ ਦੇ ਪੇਨ ਚੱਲਦੀ ਸੀ ਪੂਰੀ ਲੱਤ ਨੂੰ, ਤੇ ਵੀਰ ਦਾ ਆਪਾਂ ਨੇ ਪੈਰ ਦੀ ਨ- ਨਸ ਦੇ ਵਿੱਚੋਂ ਬਲੀਡਿੰਗ ਕਰਕੇ ਟ੍ਰੀਟਮੈਂਟ ਦਿੱਤਾ ਸੀਗਾ। ਵੀਰ ਤੋਂ ਪੁੱਛਦੇ ਹਾਂ ਕਿੱਦਾਂ ਹੁਣ ਰਿਜ਼ਲਟ, ਤੇ ਕਿੱਥੋਂ ਦਰਦ ਜਾਂਦਾ ਸੀ ਤੁਹਾਡੇ ਜੀ? ਅੱਛਾ, ਲੱਕ ਤੋਂ ਲੈ ਕੇ ਦਰਦ ਸੀਗਾ ਜੀ, ਨੀਚੇ ਤੱਕ ਜਾਂਦਾ ਸੀਗਾ ਜੀ?
ਹਾਂ, ਲੱਤ ਤੋਂ।
ਤੁਰਨ ਦੇ ਵਿੱਚ ਜਾਂ ਕੋਈ ਬਾਈਕ ਚਲਾਉਣ ਦੇ ਵਿੱਚ ਦਿੱਕਤ ਸੀਗੀ?
ਬਾਈਕ ਤੇ ਪਹਿਲਾਂ ਜੰਪ ਜਾਂਦਾ ਸੀ, ਹੁਣ ਦਰਦ ਕਰਦਾ।
ਠੀਕ ਹੈ ਜੀ। ਹੁਣ ਆਪਾਂ ਨੇ ਟ੍ਰੀਟਮੈਂਟ ਕੀਤਾ, ਕਿੱਦਾਂ ਰਿਜ਼ਲਟ ਮਿਲਿਆ?
ਹੁਣ ਵੀਰੇ ਠੀਕ ਹੈ।
ਬਿਲਕੁਲ ਠੀਕ ਹੈ। ਤੇ ਹੁਣ ਚੱਲਣ ਦੇ ਵਿੱਚ ਕੋਈ ਦਿੱਕਤ, ਬੈਠਣ ਦੇ ਵਿੱਚ?
ਨਾ ਵੀਰੇ।
ਬਿਲਕੁਲ ਸਹੀ ਹੋ?
ਹੂੰ।
ਤੇ ਕੋਈ ਲੰਗ ਮਾਰ ਕੇ ਤਾਂ ਨਹੀਂ ਚੱਲਦੇ?
ਨਾ।
ਥੋੜ੍ਹਾ ਜਿਹਾ ਚੱਲ ਕੇ ਦਿਖਾਇਓ, ਇੱਧਰ ਨੂੰ ਚੱਲੋ। ਓਕੇ ਜੀ, ਵਾਪਸ ਮੁੜਿਓ। ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਪੇਸ਼ੈਂਟਾਂ ਨੂੰ ਵੀ ਇੱਦਾਂ ਦਾ ਟ੍ਰੀਟਮੈਂਟ ਕਰਾ ਸਕਦੇ ਹੋ?
ਹਾਂ, ਵਧੀਆ ਵੀਰੇ ਟ੍ਰੀਟਮੈਂਟ।
ਅੱਛਾ, ਤੁਹਾਡੇ ਕੋਈ ਚੇਪੀ ਨਹੀਂ ਲਾਈ, ਕੋਈ ਆਪਾਂ ਨੇ ਮਣਕਾ ਨਹੀਂ ਖਿੱਚਿਆ। ਠੀਕ ਆ ਵੀਰ ਜੀ, ਓਕੇ। ਕਿਸੇ ਹੋਰ ਪੇਸ਼ੈਂਟ ਨੂੰ ਐਲ ਫੋਰ ਐਲ ਫਾਈਵ ਦੇ ਵਿੱਚੋਂ ਦਿੱਕਤ ਜਾਂਦੀ ਹੋਵੇ ਪੂਰੀਆਂ ਲੱਤਾਂ ਨੂੰ, ਤਾਂ ਆਪਣੇ ਕੋਲ ਟ੍ਰੀਟਮੈਂਟ ਕਰਾ ਸਕਦਾ ਹੈ ਜੀ। ਓਕੇ।